Live ਹੋਏ ਆ YouTube ਤੇ। ਸੋ ਪਹਿਲਾਂ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਜੋ। ਸੋ ਅੱਜ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ, ਕਾਫੀ ਟਾਈਮ ਬਾਅਦ live ਹੋਏ ਆ। ਸੋ ਗੱਲ ਕਰਨੀ ਆ ਆਪਾਂ ਵੀ ਕਈ ਬੰਦੇ ਸਿਵਿਆਂ ਦੇ ਵਿੱਚ ਪਹੁੰਚ ਕੇ ਇਹ ਧਰਤੀ ਤੋਂ ਚਲੇ ਜਾਂਦੇ ਆ ਤੇ ਤਾਂ ਵੀ ਦੁਨੀਆ ਤੇ ਉਹਨਾਂ ਦਾ ਨਾਂ ਹਨਾ ਚੱਲਦਾ, ਤੇ ਕਈ ਇੱਥੇ ਜਿਉਂਦੇ ਜੀ ਨਹੀਂ ਚੱਲਦੇ, ਸੋ ਕਈ ਇੱਥੇ ਮਰੇ ਵੀ ਚੱਲੀ ਜਾਂਦੇ ਆ। ਸੋ ਮੈਂ ਗੱਲ ਕਰ ਰਿਹਾ ਸਿੱਧੂ ਮੂਸੇਵਾਲੇ ਦੀ। ਸੋ ਸਿੱਧੂ ਮੂਸੇਵਾਲੇ ਦਾ ਕੱਲ੍ਹ ਦਾ ਜਿਹੜਾ ਗਾਣਾ ਆਇਆ, ਉਹਨੇ ਕਈਆਂ ਦੇ ਧੱਕ ਪਾ ਰੱਖੀ ਆ। ਸੋ ਮੈਂ ਕੱਲ੍ਹ ਸੋਚਦਾ ਸੀ, ਮੈਂ ਕਿਹਾ ਵੇਖ ਲਓ, ਦੁਨੀਆ ਤੋਂ ਗਿਆ ਬੰਦਾ ਵੀ ਧੱਕ ਪਾਈ ਆਉਂਦਾ, ਕਿੱਦਾਂ ਕਿੱਦਾਂ ਦੇ ਘੈਂਟ ਘੈਂਟ ਗਾਣੇ ਲਿਖੇ ਆ ਕਿ ਨਹੀਂ। ਤੇ ਤੁਸੀਂ ਕਮੈਂਟ ਕਰਿਆ ਜੋ ਵੀ ਕੱਲ੍ਹ ਜਿਹੜਾ ਅਖੀਰਲਾ ਉਹਨੇ ਇੱਕ ਪੈਰਾ ਸੀਗਾ ਜਿਹਦੇ 'ਚ ਦਿੜਬੇ ਦਾ ਨਾਂ ਲਿਆ, ਉਹ ਦੱਸਿਓ ਕਿਹੜੇ ਕਿਹੜੇ ਕਲਾਕਾਰ ਤੇ ਲਾਇਆ ਉਹਨੇ, ਜਰੂਰ ਕਮੈਂਟ ਕਰਿਆ ਜੋ। ਤੇ ਬਾਕੀ ਵੀਡੀਓ ਦੀ ਕੁਆਲਿਟੀ ਤੇ ਆਵਾਜ਼ ਵੀ ਜਰੂਰ ਦੱਸਿਓ ਕਮੈਂਟ ਕਰਕੇ। ਸੋ ਖੇਤ ਆਏ ਸੀ, ਮੈਂ ਕਿਹਾ ਚਲੋ ਅੱਜ live ਹੋ ਜਾਂਦੇ ਆ, ਦੋ ਤਿੰਨ ਦਿਨ ਹੋ ਗਏ ਵਲੌਗ ਕੋਈ ਨਹੀਂ ਬਣਾਇਆ। ਸੋ ਕਾਫੀ ਜਣੇ ਪਿਆਰ ਸਪੋਰਟ ਕਰਦੇ ਹੋ, ਸੋ ਸਾਰਿਆਂ ਦਾ thank you, ਧੰਨਵਾਦ ਆ। ਸੋ ਗੱਲ ਇਹ ਹੀ ਆ ਵੀ ਪੰਜਾਬੀ ਉਹ ਜਿਹਨੇ ਨਾਂ ਬਣਾਉਣਾ ਹੁੰਦਾ ਨਾ, ਉਹ ਮਰੇ ਵੀ ਚੱਲ ਜਾਂਦੇ ਆ, ਤੇ ਇੱਥੇ ਕਈ ਬੰਦੇ ਜਿਉਂਦੇ ਹੀ ਨਹੀਂ ਚੱਲਦੇ। ਸੋ ਕਹਿਣ ਦਾ ਭਾਵ ਆ ਵੀ ਜਿਵੇਂ ਅੱਜ ਕੱਲ੍ਹ ਮਾਹੌਲ ਬਣਿਆ ਪਿਆ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦਾ, ਜਦੋਂ ਬੰਦਾ ਜਿਉਂਦਾ ਹੁੰਦਾ ਜੇ ਉਹ ਕੋਈ ਤਰੱਕੀ ਕਰਦਾ ਨਾ, ਤੇ ਉਹਦੀਆਂ ਲੋਕ ਲੱਤਾਂ ਖਿੱਚਣ ਲੱਗ ਪੈਂਦੇ ਆ। ਜਿਉਂਦੇ ਜੀ ਨਹੀਂ ਪਹਿਚਾਣਦੇ, ਜਦੋਂ ਬੰਦਾ ਇਸ ਦੁਨੀਆ ਤੋਂ ਚਲੇ ਜਾਂਦਾ ਨਾ, ਫਿਰ ਉਹਦੀ ਕਦਰ ਪੈਂਦੀ ਆ। ਜਿਵੇਂ ਦੀਪ ਸਿੱਧੂ ਸੀ, ਦੀਪ ਸਿੱਧੂ ਨੂੰ ਜਿਉਂਦਿਆਂ ਨੂੰ ਗਦਾਰ ਕਹਿੰਦੇ ਸੀ, ਜਦੋਂ ਇਸ ਦੁਨੀਆ ਤੋਂ ਚਲਾ ਗਿਆ ਫਿਰ ਸਾਰੇ ਜਣੇ ਦੇਖ ਲਓ ਕਿਵੇਂ ਉਹਦੀਆਂ ਗੱਲਾਂ ਕਰਦੇ। ਜਿਹੜੇ ਉਹਦੇ ਖਿਲਾਫ ਸੀ ਉਹ ਵੀ ਫਿਰ ਉਹਦੇ ਨਾਲ ਹੋ ਗਏ। ਤੇ ਉਵੇਂ ਹੀ ਸਿੱਧੂ ਮੂਸੇਵਾਲੇ ਦਾ ਹੋਇਆ, ਜਿਹੜੇ ਸਿੱਧੂ ਨੂੰ ਗੱਲਾਂ ਕਰਦੇ ਹੁਣ ਤੁਸੀਂ ਸਾਰੇ ਜਾਣਦੇ ਹੀ ਹੋ ਕਿਹੜੇ ਕਿਹੜੇ ਸੀ ਉਹ, ਹਨਾ। ਉਹਨਾਂ ਨੇ ਜਿਉਂਦੇ ਜੀ ਉਹਦੀਆਂ ਗੱਲਾਂ ਕੀਤੀਆਂ, ਲੱਤਾਂ ਖਿੱਚੀਆਂ, ਹਨਾ, ਪਰ ਉਹ ਫਿਰ ਵੀ ਝੋਟਾ ਅੜਿਆ ਰਿਹਾ। ਕੀ ਹੋਇਆ ਜੋ ਇਹ ਦੁਨੀਆ ਤੋਂ ਚਲਾ ਗਿਆ, ਪਰ ਫਿਰ ਵੀ ਧੱਕ ਪਾਈ ਰੱਖੀ ਹੈ, ਤੇ ਹੁਣ ਮਰੇ ਤੋਂ ਬਾਅਦ ਵੀ ਉਹਨੇ ਪੂਰੀ ਇੰਡਸਟਰੀ ਹਿਲਾਈ ਪਈ ਹੈ। ਸੋ ਜਿਹੜੇ ਕਹਿੰਦੇ ਅਸੀਂ ਅਸੀਂ ਜਿਉਂਦੇ ਜੀ ਨਹੀਂ ਚੱਲ ਸਕਦੇ, ਤੇ ਉਹਦੇ ਮਰੇ ਤੋਂ ਤਾਂ ਚੱਲ ਜਾਓ, ਪਰ ਤੁਹਾਡੇ ਤੋਂ ਤਾਂ ਉਹਦੇ ਦੁਨੀਆ ਤੋਂ ਜਾਣ ਤੋਂ ਬਾਅਦ ਵੀ ਨਹੀਂ ਤੁਹਾਡੇ ਤੋਂ ਪਹੁੰਚਿਆ ਗਿਆ। ਤੁਸੀਂ ਵੀ ਡੇਟਾਂ ਚੇਂਜ ਕਰਦੇ ਫਿਰਦੇ ਹੋ ਆਪਣੇ ਗਾਣਿਆਂ ਦੀਆਂ, ਆਪਣੀਆਂ ਈਪੀਆਂ ਦੀਆਂ। ਸੋ ਈਪੀ ਆਈ ਤਿੰਨ ਗਾਣਿਆਂ ਦੀ ਤੇ ਤਿੰਨੇ ਗਾਣੇ ਸਿਰਾ। ਸੋ ਉਹਦੀ ਘੈਂਟ ਗੱਲਬਾਤ, ਘੈਂਟ ਉਹਦੇ ਗਾਣੇ, ਮੈਂ ਕਹਿਣਾ ਧੱਕ ਪਾ ਰੱਖੀ ਆ ਪੂਰੀ ਝੋਟੇ ਨੇ, ਹਨਾ। ਬਾਕੀ ਪਤਾ ਨਹੀਂ ਕਿਵੇਂ ਜਿਉਂਦੇ ਆ, ਐਡਾ ਨਾਂ ਦੁਨੀਆ ਤੇ, ਹਨਾ। ਸਾਰੇ ਇੱਕ ਬੰਦਿਆਂ ਨੂੰ ਤਾਂ ਨਹੀਂ ਮਿਲਿਆ, ਪਰ ਪੂਰੇ ਵਰਲਡ ਦੇ ਉੱਤੇ ਉਹਦੀ ਬੰਦੇ ਦੀ ਚੜ੍ਹਾਈ ਆ। ਅੱਜ ਵੀ ਤੂਤੀ ਬੋਲਦੀ ਆ, ਪਹਿਲਾਂ ਵੀ ਬੋਲਦੀ ਸੀ, ਸੋ ਹੁਣ ਵੀ ਪੂਰੀ ਫੁੱਲ ਤੂਤੀ ਬੋਲਦੀ ਆ ਝੋਟੇ ਦੀ। ਤੇ ਝੋਟਾ ਪੂਰਾ ਛਾਇਆ ਤੇ ਸਾਰਿਆਂ ਦੇ ਦੰਦਲਾਂ ਪਾਈਆਂ ਪਈਆਂ।
ਸੋ ਐਂ ਹੁੰਦਾ, ਜਿਹੜਾ ਧਰਤੀ ਤੇ ਆਇਆ ਉਹਨੇ ਜੋ ਮੁਕੱਦਰ ਦੇ ਵਿੱਚ ਲਿਖਾਇਆ ਉਹਨੇ ਕੁਛ ਨਾ ਕੁਛ ਇੱਥੋਂ ਕਰਕੇ ਹੀ ਜਾਣਾ, ਹਨਾ। ਸੋ ਬਥੇਰੇ ਇੱਥੇ ਇੱਕ ਦੂਜੇ ਨੂੰ ਖਿੱਚਣ ਵਾਲੇ, ਕਰਨ ਵਾਲੇ। ਸੋ ਆਜੋ ਨਾਲ ਨਾਲ ਥੋਥੋਂ ਇਹ ਵੀ ਜਿਹੜੇ ਬੰਦੇ ਵੀਡੀਓ ਤੋਂ ਬਾਅਦ ਜੁੜਨਗੇ ਤੇ ਜਰੂਰ ਪੂਰੀ ਵੀਡੀਓ ਦੇਖਿਆ ਜੋ। ਤੇ ਹੁਣ ਆਪਾਂ ਗੱਲ ਕਰਦੇ ਆਂ ਖੇਤੀ ਦੀ। ਸੋ ਖੇਤੀ ਦੀ ਇਹ ਗੱਲ ਕਰਦੇ ਆਂ ਵੀ ਤੁਸੀਂ ਆ ਕਮੈਂਟ ਕਰਕੇ ਜਰੂਰ ਦੱਸਿਓ ਵੀ ਐਤਕੀ ਬਿਜਲੀ ਦਾ ਕੀ ਹਾਲ ਚਾਲ ਆ। ਸੋ ਜਿਹੜੀ ਮਾਨ ਸਰਕਾਰ ਦਾਅਵੇ ਵਾਅਦੇ ਕਰਦੀ ਸੀ, ਕਿੰਨੇ ਕੁ ਪੂਰੇ ਕੀਤੇ ਆ, ਕਿੰਨੇ ਕੁ ਨੰਬਰ ਤੁਸੀਂ ਦਿੰਦੇ ਹੋ? ਕਿਉਂਕਿ ਆਮ ਆਦਮੀ ਪਾਰਟੀ ਦਾ ਥੋੜਾ ਟਾਈਮ ਹੀ ਰਹਿ ਗਿਆ, ਅਠਾਰਾਂ ਕੁ ਮਹੀਨੇ ਰਹਿ ਗਏ ਆ। ਤੇ ਤੁਹਾਡੀ ਕੀ ਰਾਏ ਆ ਵੀ ਸਰਕਾਰ ਨੇ ਕਿਵੇਂ ਦੇ ਕੰਮ ਕੀਤੇ ਆ? ਸੋ ਬਿਜਲੀ ਦਾ ਤੁਹਾਡੇ ਏਰੀਏ 'ਚ ਕੀ ਮਾਹੌਲ ਆ? ਸੋ ਸਾਡੇ ਤਾਂ ਹਜੇ ਦੇਖ ਲਓ ਵਾਹਣ ਵੂਹਣ ਖਾਲੀ ਪਏ ਇੱਧਰ ਸਾਰੇ, ਇੱਕ ਦੋ ਘਰ ਲੱਗੇ ਆ ਸਾਹਮਣੇ, ਉਹਨਾਂ ਨੇ ਆਪਣੀ ਮੋਟਰ ਛੱਡੀ ਆ ਤੇ ਇੱਧਰ ਆਪਣੇ ਪਾਣੀ ਵੀ ਟੁੱਟ ਗਿਆ। ਤੇ ਬਸ ਇੰਨਾ ਕੁ ਕੰਮ ਚੱਲਿਆ, ਬਾਕੀ ਚਾਰੇ ਪਾਸੇ ਹਜੇ ਵਾਹਣ ਸੁੱਕੇ ਪਏ ਆ। ਬਾਕੀ ਗਰਮੀ ਹੈਗੀ ਬਹੁਤ ਜ਼ਿਆਦੇ, ਜਦੋਂ ਕੋਈ ਮਾਹੌਲ ਮਾੜਾ ਜਿਹਾ ਮੌਸਮ ਦਾ ਠੀਕ ਹੋਊਗਾ ਤਾਂ ਹੀ ਝੋਨੇ ਲੱਗਣੇ ਆ। ਸੋ ਮੋਟਰਾਂ ਦੇ ਨਾਲ ਝੋਨੇ ਨਹੀਂ ਪਲਦੇ, ਤੇ ਮੋਟਰਾਂ ਦੇ ਨਾਲ ਤਾਂ ਔਖਾ ਹੀ ਹੋ ਜਾਂਦਾ। ਤੇ ਮੋਟਰ ਵੀ ਆਪਣੀ ਚੱਲੀ ਜਾਂਦੀ ਆ। ਉਹ ਹਜੇ ਵਾਹਣ ਵਿਹਲੇ ਹੀ ਆ, ਕੋਈ ਜ਼ਿਆਦੇ ਹੈ ਨਹੀਂਗਾ। ਸੋ ਮੈਂ ਕਿਹਾ ਚਲੋ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆ, ਕਿੰਨੇ ਕੁ live ਜੁੜਦੇ ਆ। ਤੇ live ਤੋਂ ਬਾਅਦ ਵੀ ਜ਼ਰੂਰ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਜੋ। ਸੋ ਇੰਨੀਆਂ ਕੁ ਗੱਲਾਂ ਬਾਤਾਂ ਕਰਨੀਆਂ ਸੀਗੀਆਂ ਤੇ ਉਧਰ ਆਪਾਂ ਫੇਸਬੁੱਕ ਤੇ ਵੀ live ਹੋਣਾ ਅੱਜ, Live ਹੋ ਕੇ ਦੇਖਦੇ ਆ। Live ਦਾ ਹੈ ਤਾਂ ਆਨੰਦ ਹੀ ਆ ਨਾ। Live ਹੋਵੋ, ਨਹੀਂ ਤਾਂ ਵਲੌਗ ਪਹਿਲਾਂ ਬਣਾਓ, ਫਿਰ ਐਡਿਟ ਕਰੋ, ਫਿਰ ਅਪਲੋਡ ਕਰੋ। Live ਵਾਲਾ ਸਿੱਧਾ ਹੀ ਆ ਪ੍ਰੋਸੈਸ। ਬਾਕੀ ਜ਼ਰੂਰ ਕਮੈਂਟ ਕਰਿਆ ਜੋ ਬਿਜਲੀ ਦਾ ਕੀ ਹਾਲ ਚਾਲ ਆ, ਤੇ ਬਿਜਲੀ ਫੁੱਲ ਆਉਂਦੀ ਆ ਕਿ ਨਹੀਂ ਆਉਂਦੀ, ਕੱਟ ਲੱਗਦੇ ਆ ਕਿ ਨਹੀਂ ਲੱਗਦੇ, ਤੇ ਕਿਵੇਂ ਆ ਲੇਬਰ ਲੂਬਰ ਦਾ ਹਾਲ ਚਾਲ, ਜ਼ਰੂਰ ਕਮੈਂਟ ਕਰਿਆ ਜੋ। ਬਾਕੀ ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਮਿਲਦੇ ਆ ਫਿਰ ਅਗਲੇ live ਤੇ ਅਗਲੇ ਵਲੌਗ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। Bye bye.